ਸੁਥਰਾ ਕਰਕੇ ਲਿਖਿਆ ਇਤਿਹਾਸ ਵਿੱਚ। ਤੇ ਉਹਨੇ ਆਪਣੇ ਨਾ ਮੂੰਹ ਤੇ ਕਾਲਖ ਲਾ ਲਈ, ਮੂੰਹ ਤੇ ਕਾਲਖ ਮਲ ਲਈ ਤੇ ਨਾਲੇ ਆਪਣੀ ਜਿਹੜੀ ਕੰਡ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਵੱਲ ਕਰ ਲਈ। ਕੰਮ ਉਲਟ ਹੋ ਗਿਆ। ਸਾਰੀ ਸੰਗਤ ਦਾ ਧਿਆਨ ਗੁਰੂ ਸਾਹਿਬ ਵੱਲ ਨਹੀਂ ਹੈ, ਸੰਗਤ ਦਾ ਕੋਈ ਧਿਆਨ ਨਹੀਂ ਕਿ ਗੁਰੂ ਕੀ ਉਪਦੇਸ਼ ਸੁਣਾ ਰਹੇ ਹੈ, ਗੁਰੂ ਸਾਹਿਬ ਜੀ ਕੀ ਸਾਨੂੰ ਸਮਝਾਉਣਾ ਚਾਹੁੰਦੇ ਆ। ਸਾਰਿਆਂ ਦਾ ਧਿਆਨ ਭਾਈ ਸੁਥਰੇ ਵੱਲ ਚਲਾ ਗਿਆ। ਕੁਦਰਤੀ ਗੱਲ ਹੈ, ਸਾਡਾ ਵੀ ਇਦਾਂ ਹੀ ਹੁੰਦਾ ਵਾ। ਜਦੋਂ ਸਮਾਪਤੀ ਹੋਈ ਉੱਥੇ ਹਾਹਾਕਾਰ ਮਚ ਗਈ, ਪਰ ਭਾਈ ਸੁਥਰਾ ਸਮੇਂ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਅੱਖ ਬਚਾ ਕੇ ਨਿਕਲ ਗਿਆ। ਸਿੱਖ ਗੁਰੂ ਸਾਹਿਬ ਦੇ ਕੋਲ ਆ ਗਏ, ਪਾਤਸ਼ਾਹ ਸਾਡੇ ਤੇ ਗੱਲ ਬਰਦਾਸ਼ਤ ਨਹੀਂ ਹੋਈ, ਅੱਜ ਸੁਥਰੇ ਨੇ ਬੜੀ ਵੱਡੀ ਬੇਅਦਬੀ ਕਰ ਦਿੱਤੀ ਹੈ। ਪਹਿਲੀ ਗੱਲ ਮੂੰਹ ਤੇ ਕਾਲਖ ਮਲ ਕੇ ਆਇਆ, ਦੂਸਰੀ ਗੱਲ ਤੁਹਾਡੇ ਵੱਲੋਂ ਨੇ ਪਿੱਠ ਕਰ ਲਈ। ਸਤਿਗੁਰੂ ਕਹਿਣ ਲੱਗੇ ਕੋਈ ਗੱਲ ਨਹੀਂ, ਸੁਥਰਾ ਕਿਹੜਾ ਸਾਡੇ ਤੋਂ ਭੱਜਿਆ ਹੋਇਆ, ਜਦੋਂ ਵਕਤ ਮਿਲਿਆ ਆਪਾਂ ਗੱਲ ਕਰ ਲਾਂਗੇ। ਕਾਫੀ ਸਮੇਂ ਬਾਅਦ ਭਾਈ ਸੁਥਰਾ ਜੀ ਫਿਰ ਗੁਰੂ ਸਾਹਿਬ ਦੇ ਦਰਬਾਰ ਵਿੱਚ ਆਏ। ਹੁਣ ਉਹੀ ਸੰਗਤ ਬੈਠੀ ਹੈ, ਰੱਬ ਦੇ ਪਿਆਰੇ ਬੈਠੇ ਹੈ, ਪਰ ਧਿਆਨ ਉਹਨਾਂ ਦਾ ਭਾਈ ਸੁਥਰੇ ਵੱਲ ਚਲਾ ਗਿਆ। ਕਈਆਂ ਨੇ ਵਿੱਚੇ ਰੌਲਾ ਪਾਉਣਾ ਸ਼ੁਰੂ ਕਰ ਲਿਆ, ਆ ਗਿਆ ਜੀ, ਇਹਨੂੰ ਫੜ ਲਓ ਜੀ, ਇਹਨੂੰ ਪੁੱਛੋ ਜੀ। ਸਮਾਪਤੀ ਹੋਈ ਤੇ ਭਾਈ ਸੁਥਰਾ ਜੀ ਗੁਰੂ ਦੇ ਦਰਬਾਰ ਵਿੱਚ ਐ ਟਿਕ ਟਿਕਾ ਕੇ ਨਾ ਬੈਠੇ ਹੋਏ ਐ। ਤੇ ਸਤਿਗੁਰੂ ਨੇ ਭਾਈ ਸੁਥਰੇ ਨੂੰ ਆਵਾਜ਼ ਮਾਰ ਕੇ ਆਖੀ, ਕਹਿਣ ਲੱਗੇ ਸੁਥਰਿਆ, ਕੋਈ ਦਿਨ ਪਹਿਲਾਂ ਤੂੰ ਆਪਣੇ ਮੂੰਹ ਤੇ ਕਾਲਖ ਮਲ ਕੇ ਆਇਆ ਸੀ ਤੇ ਤੂੰ ਕੰਡ ਵੀ ਗੁਰੂ ਵੱਲ ਕਰ ਲਈ, ਇਸ ਤਰ੍ਹਾਂ ਕਿਉਂ ਕੀਤਾ ਹੈ? ਭਾਈ ਸੁਥਰੇ ਨੇ ਗੱਲ ਬੜੀ ਖੂਬਸੂਰਤ ਕਹੀ, ਕਹਿਣ ਲੱਗੇ ਪਾਤਸ਼ਾਹ ਪਹਿਲਾਂ ਤਾਂ ਮੈਂ ਇਸ ਗੁਸਤਾਖੀ ਲਈ ਮਾਫੀ ਚਾਹੁੰਦਾ। ਵੇਖੋ ਸਿੱਖ ਦਾ ਜੀਵਨ, ਪਹਿਲਾਂ ਤਾਂ ਪਾਤਸ਼ਾਹ ਮੈਂ ਮਾਫੀ ਮੰਗਦਾ ਕਿ ਮੈਂ ਤੁਹਾਡੇ ਵਾਲੇ ਪਾਸੇ ਕੰਡ ਕਰ ਲਈ, ਹੁਣ ਮੈਂ ਤੁਹਾਨੂੰ ਦੱਸਣ ਲੱਗਿਆ ਮੈਂ ਕਾਲਖ ਇਸ ਕਰਕੇ ਮਲੀ ਹੈ, ਮੈਂ ਤੇਰਾ ਇੱਕ ਬਚਨ ਪੜਿਆ, ਆਤੇ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਭੈਣੋ ਧਿਆਨ ਨਾਲ ਸੁਣ ਲਿਓ ਬਚਨ। ਮਹਾਰਾਜ ਤੇਰਾ ਦਰਬਾਰ ਬੜਾ ਉੱਚਾ ਹੈ, ਤੇਰਾ ਦਰਬਾਰ ਬੜਾ ਸੋਹਣਾ ਲੱਗਦਾ ਹੈ, ਮੈਂ ਕਾਲਖ ਇਸ ਕਰਕੇ ਮਲੀ ਹੈ, ਤੁਸੀਂ ਤਖਤਾਂ ਤੇ ਬੜੇ ਬੈਠੇ ਸੋਹਣੇ ਲੱਗਦੇ ਹੋ, ਤੁਹਾਡੇ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਤੁਹਾਨੂੰ ਭਾਈ ਗੁਰਦਾਸ ਜੀ ਨੇ ਬੜੇ ਪਿਆਰ ਨਾਲ ਨਵਾਜਿਆ ਹੈ। ਪੰਜ ਪਿਆਲੇ ਪੰਜ ਪੀਰਾ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ। ਪਾਤਸ਼ਾਹ ਤੁਸੀਂ ਬੜੇ ਸੋਹਣੇ ਲੱਗਦੇ ਹੋ। ਕਿਤੇ ਕਿਤੇ ਸਾਡੇ ਸਤਿਕਾਰਯੋਗ ਰਾਗੀ ਸਾਹਿਬਾਨ ਬੜਾ ਸੋਹਣਾ ਬਚਨ ਪੜ੍ਹਦੇ ਆ, ਵੱਡੀ ਹੂੰ ਵੱਡਾ ਪਾਰ ਤੇਰਾ ਮਰਤਬਾ। ਮਹਾਰਾਜ ਤੇਰਾ ਮਰਤਬਾ, ਤੇਰਾ ਰੁਤਬਾ, ਮਰਤਬਾ ਕਹਿੰਦੇ ਨੇ ਰੁਤਬਾ। ਵੇਖੋ ਕਿੱਡੀ ਗੱਲ ਹੈ, ਵੱਡੀ ਹੂੰ ਵੱਡੀ ਅਪਾਰ ਤੇਰਾ ਮਰਤਬਾ। ਮਹਾਰਾਜ ਤੇਰਾ ਰੁਤਬਾ ਬੜਾ ਉੱਚਾ ਹੈ। ਜਦੋਂ ਮੈਂ ਤੇਰੇ ਰੁਤਬੇ ਨੂੰ ਦੇਖਦਾ, ਤੇਰੇ ਗਲ ਵਿੱਚ ਤੁਹਾਡੇ ਤਨ ਤੇ ਪਾਈਆਂ ਹੋਈਆਂ ਇਹ ਦੋ ਤਲਵਾਰਾਂ ਮੈਂ ਵੇਖਦਾ ਨਾ ਪਾਤਸ਼ਾਹ, ਮੀਰੀ ਦੀ ਅਤੇ ਪੀਰੀ ਦੀ, ਮੇਰਾ ਦਿਲ ਕਰਦਾ ਕਿ ਮੇਰੇ ਗੁਰੂ ਦਰਬਾਰ ਨੂੰ ਕਿਸੇ ਦੀ, ਬੋਲੋ ਜੀ, ਨਜ਼ਰ ਨਾ ਲੱਗ ਜਾਏ। ਆਖੋ ਸਤਨਾਮ ਸ਼੍ਰੀ। ਮਹਾਰਾਜ ਨੇ ਖਿੜਖੜਾ ਕੇ ਹੱਸੇ, ਕਹਿਣ ਲੱਗੇ ਤੇਰੀ ਸੋਚ ਹੈ ਪਰ ਇਸ ਘਰ ਨੂੰ ਕਿਸੇ ਦੀ ਨਜ਼ਰ ਨਹੀਂ ਲੱਗਦੀ। ਦੂਜੀ ਗੱਲ, ਫਿਰ ਤੂੰ ਕੰਡ ਕਿਉਂ ਕੀਤੀ? ਕਹਿਣ ਲੱਗਾ ਮਹਾਰਾਜ ਮੈਂ ਕੰਡ ਇਸ ਕਰਕੇ ਕੀਤੀ ਕਿਉਂਕਿ ਜਿਹੜੇ ਤੁਹਾਡੇ ਉਪਦੇਸ਼ ਆ ਨਾ, ਤੁਹਾਡੇ ਜਿਹੜੇ ਬਚਨ ਹੈ, ਉਹ ਮੂੰਹ ਤੇ ਨਹੀਂ ਸੁਣੇ ਜਾ ਸਕਦੇਗੇ, ਉਹ ਤੇ ਕੰਡ ਹੀ ਕੀਤੀ ਜਾ ਸਕਦੀ ਹੈ। ਮੈਂ ਇੱਕ ਗੱਲ ਕਵਾਂਗਾ ਅਖੀਰ ਦੇ ਵਿੱਚ, ਸਤਿਕਾਰਯੋਗ ਰਾਗੀ ਜਥਾ ਜੀ ਪਹੁੰਚ ਜਾ ਸਤਿਕਾਰ।